ਗੋਬਿੰਦ ਸਿੰਘ ਜੀ ਪਾਤਸ਼ਾਹ ਦਾ ਉਹ ਬਰਤਨ ਜਿਸ ਵਿੱਚ ਰੇਤ ਪਾਇਆ ਡੁੱਲ ਜਾਂਦੀ ਹੈ ਤੇ ਦੁੱਧ ਤੇ ਪਾਣੀ ਬਿਲਕੁਲ ਵੀ ਨਹੀਂ ਡੁੱਲਦਾ। ਆਓ ਤੁਹਾਨੂੰ ਇਸ ਵੀਡੀਓ ਦੇ ਵਿੱਚ ਉਸ ਬਰਤਨ ਦੇ ਦਰਸ਼ਨ ਵੀ ਕਰਾਉਣੇ ਹਾਂ। ਕੀ ਹੈ ਉਸ ਬਰਤਨ ਦੇ ਵਿੱਚ ਅਨੋਖੀ ਕਰਾਮਾਤ, ਤੁਹਾਨੂੰ ਸਾਰੀ ਵੀਡੀਓ ਦੇ ਵਿੱਚ ਜਾਣਕਾਰੀ ਦਿੰਦੇ ਹਾਂ। ਵੀਡੀਓ ਬਹੁਤ ਛੋਟੀ ਹੋਣ ਵਾਲੀ ਹੈ, ਜਰੂਰ ਦੇਖਿਓ ਜੀ ਤੇ ਅੱਗੇ ਸੰਗਤ ਤੱਕ ਜਰੂਰ ਸ਼ੇਅਰ ਕਰਿਓ ਜੀ। ਸਤਾਰਾਂ ਸੌ ਪੰਜ ਦੇ ਵਿੱਚ ਜਦੋਂ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਚੌਧਰੀ ਰਾਏਕਲੇ ਦੇ ਨੌਕਰ ਨੂਰੇ ਮਾਹੀ ਨੂੰ ਮਿਲਦੇ ਹਨ ਤਾਂ ਉਹ ਮੱਝੀਆਂ ਚਰਾ ਰਿਹਾ ਹੁੰਦਾ ਹੈ। ਮੱਝੀਆਂ ਚਰਾ ਰਿਹਾ ਹੁੰਦਾ ਹੈ ਤਾਂ ਗੁਰੂ ਪਾਤਸ਼ਾਹ ਜੀ ਦੁੱਧ ਪੀਣ ਦੀ ਇੱਛਾ ਜ਼ਾਹਰ ਕਰਦੇ ਹਨ ਅਤੇ ਨੂਰੇ ਮਾਹੀ ਨੂੰ ਕਹਿੰਦੇ ਹਨ ਕਿ ਦੁੱਧ ਛਕਾਓ, ਅਤੇ ਨੂਰਾ ਮਾਹੀ ਗੁਰੂ ਪਾਤਸ਼ਾਹ ਜੀ ਨੂੰ ਕਹਿੰਦਾ ਹੈ ਕਿ ਸਾਰੀਆਂ ਮੱਝਾਂ ਤੋਕੜ ਹਨ, ਦੁੱਧ ਨਹੀਂ ਦਿੰਦੀਆਂ। ਤਾਂ ਗੁਰੂ ਪਾਤਸ਼ਾਹ ਜੀ ਕੋਲ ਇੱਕ ਸੁਰਾਹੀ ਵਰਗਾ ਬਰਤਨ ਹੁੰਦਾ ਹੈ ਜਿਸ ਦੇ ਵਿੱਚ ਕੁੱਲ ਦੋ ਸੌ ਅਠਾਸੀ ਛੇਕ ਹੁੰਦੇ ਹਨ ਅਤੇ ਉਹ ਬਰਤਨ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਨੂਰੇ ਮਾਹੀ ਨੂੰ ਦਿੰਦੇ ਹਨ ਅਤੇ ਕਹਿੰਦੇ ਹਨ ਕਿਸੇ ਵੀ ਮੱਝ ਦੇ ਉੱਪਰ ਥਾਪੜਾ ਦਿਓ ਅਤੇ ਦੁੱਧ ਚੋ ਲਿਆਓ। ਨੂਰਾ ਮਾਹੀ ਦੁੱਧ ਚੋ ਕੇ ਲੈ ਆਉਂਦਾ ਹੈ ਤੇ ਗੁਰੂ ਪਾਤਸ਼ਾਹ ਨੂੰ ਛਕਾਉਂਦਾ ਹੈ। ਜੋ ਗੁਰੂ ਪਾਤਸ਼ਾਹ ਜੀ ਨੇ ਉਹ ਬਰਤਨ ਨੂਰੇ ਮਾਹੀ ਨੂੰ ਦਿੱਤਾ ਸੀ ਉਸ ਦਾ ਨਾਮ ਹੈ ਗੰਗਾ ਸਾਗਰ, ਅਤੇ ਇਸ ਦੇ ਵਿੱਚ ਖਾਸੀਅਤ ਇਹ ਹੈ ਕਿ ਇਸ ਦੇ ਵਿੱਚ ਕੁੱਲ ਦੋ ਸੌ ਅਠਾਸੀ ਛੇਕ ਹਨ। ਇਸ ਦੇ ਵਿੱਚ ਰੇਤ ਪਾਇਆ ਡੁੱਲ ਜਾਂਦੀ ਹੈ, ਜੇਕਰ ਪਾਣੀ ਪਾਇਆ ਜਾਵੇ ਜਾਂ ਦੁੱਧ ਪਾਇਆ ਜਾਵੇ ਤਾਂ ਉਸੇ ਤਰ੍ਹਾਂ ਹੀ ਖੜਾ ਰਹਿੰਦਾ ਹੈ। ਅਤੇ ਇਹ ਬਰਤਨ ਗੁਰੂ ਪਾਤਸ਼ਾਹ ਜੀ ਨੇ ਨੂਰੇ ਮਾਹੀ ਨੂੰ ਉਸੇ ਤਰ੍ਹਾਂ ਹੀ ਸੌਂਪ ਦਿੱਤਾ ਸੀ ਅਤੇ ਉਹਨਾਂ ਦੇ ਪਰਿਵਾਰ ਦੇ ਕੋਲ ਪੀੜ੍ਹੀ ਦਰ ਪੀੜ੍ਹੀ ਉਸੇ ਤਰ੍ਹਾਂ ਹੀ ਇਹ ਬਰਤਨ ਸੰਭਾਲਿਆ ਹੋਇਆ ਹੈ। ਰਾਏ ਅਜੀਜ਼ ਉੱਲਾ ਖਾਂ ਜਿਨ੍ਹਾਂ ਦੇ ਕੋਲ ਇਹ ਬਰਤਨ ਹੈ ਤੇ ਸਮੇਂ-ਸਮੇਂ ਤੇ ਸੰਗਤਾਂ ਨੂੰ ਇਸ ਦੇ ਦਰਸ਼ਨ ਕਰਵਾਉਂਦੇ ਰਹਿੰਦੇ ਹਨ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ, ਕੋਈ ਨਵੀਂ ਜਾਣਕਾਰੀ ਮਿਲੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ।